ਲੁਧਿਆਣਾ ਸਰਕਾਰੀ ਕੁੜੀਆਂ ਦੇ ਕਾਲਜ ਦੇ ਵਿੱਚ ਧੀਆਂ ਦਾ ਮੇਲਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਲੋਕਲ ਵਿਧਾਇਕਾਂ ਤੋਂ ਇਲਾਵਾ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਸ਼ਿਰਕਤ ਕੀਤੀ ਹੈ, ਜਿੱਥੇ ਕਿ ਉਹਨਾਂ ਨੇ ਪੀਗ ਝੂਟੀ ਅਤੇ ਉੱਥੇ ਹੀ ਕੁੜੀਆਂ ਵੱਲੋਂ ਕੀਤੇ ਜਾ ਰਹੇ ਰੰਗਾਰੰਗ ਪ੍ਰੋਗਰਾਮ ਦਾ ਵੀ ਆਨੰਦ ਮਾਣਿਆ ਤੇ ਕਾਲਜ ਦੀਆਂ ਕੁੜੀਆਂ ਦਾ ਹੌਸਲਾ ਵਧਾਇਆ। ਉਹਨਾਂ ਕਿਹਾ ਕਿ ਅੱਜ ਧੀਆਂ ਦਾ ਨਹੀਂ ਧੀਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੁਟਿਆਰਾਂ ਵੱਲੋਂ ਵੱਖ-ਵੱਖ ਕਲਚਰ ਪ੍ਰੋਗਰਾਮ ਪੇਸ਼ ਕੀਤੇ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੂਰੇ ਪੰਜਾਬ ਦੇ ਵਿੱਚ ਅਜਿਹੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਉੱਥੇ ਹੀ ਰਾਜਨੀਤੀ ਵਿੱਚ ਆਉਣ ਬਾਰੇ ਪੁੱਛਣ ਤੇ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਅਜਿਹਾ ਹਜੇ ਕੋਈ ਵੀ ਵਿਚਾਰ ਨਹੀਂ ਹੈ।
ਜੀ। ਹਾਂਜੀ, ਸਾਡੇ ਕਾਲਜ ਜੀਸੀਜੀ ਲੁਧਿਆਣੇ ਵਿੱਚ ਸਾਡੇ ਤੀਆਂ ਦਾ ਮੇਲਾ ਲੱਗਿਆ, ਜੋ ਕਿ ਬਹੁਤ ਰੌਣਕਾਂ ਲੱਗੀਆਂ ਹੋਈਆਂ ਸਾਡੇ ਤੀਆਂ ਦੇ ਮੇਲੇ ਵਿੱਚ, ਤੇ ਸੀਐਮ ਮਿਨਿਸਟਰ ਸਾਹਿਬ ਦੇ ਵਾਈਫ ਵੀ ਆਏ ਹੋਏ, ਡਾਕਟਰ ਗੁਰਪ੍ਰੀਤ ਮਾਨ ਜੀ ਦੀ ਵਾਈਫ ਵੀ ਆਏ ਹੋਏ ਆ, ਤੇ ਸਭ ਬਹੁਤ ਸੋਹਣੇ ਲੱਗ ਰਹੇ ਨੇ। ਸਭ ਪੰਜਾਬੀ ਅਟਾਇਰ ਚ ਆਏ ਹੋਏ ਆ। ਇੱਥੇ ਗਿੱਧਾ, ਭੰਗੜਾ ਸਭ ਕੁਝ ਹੋ ਰਿਹਾ, ਬਹੁਤ ਸਟਾਲਸ ਲੱਗੇ ਨੇ, ਪੰਜਾਬੀ ਸੱਭਿਆਚਾਰ ਨੂੰ ਦਿਖਾਇਆ ਜਾ ਰਿਹਾ ਸਾਡੇ ਕਾਲਜ। ਬਹੁਤ ਵਧੀਆ ਲੱਗ ਰਿਹਾ ਸਾਨੂੰ ਸਭ ਸਭ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਭ ਇਕੱਠੇ ਹੋਏ ਨੇ। ਉੱਤੋਂ ਮਿਨਿਸਟਰ ਸਾਹਿਬ ਦੀ ਵਾਈਫ ਵੀ ਆਏ ਹੋਏ ਨੇ, ਸਭ ਬਹੁਤ ਵਧੀਆ ਲੱਗ ਰਿਹਾ। ਉਹ ਹੁਣੇ ਹੀ ਆਏ ਸੀਗੇ ਐਂਡ ਬਹੁਤ ਵਧੀਆ ਸੌਂਗਸ ਵੀ ਚੱਲ ਰਹੇ, ਸਭ ਕੁਝ ਬਹੁਤ ਵਧੀਆ ਚੱਲ ਰਿਹਾ।
ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ ਕਿਸੇ ਵੀ ਫੀਲਡ 'ਚ। ਸਾਡੇ ਬੱਚੇ ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ। ਬਿਲਕੁਲ ਜੀ, ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ, ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਫੈਸਟੀ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ, ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇੱਦਾਂ ਹੀ ਵਸਦੇ ਰਹਿਣ, ਇੱਦਾਂ ਹੀ ਹੁੰਦੇ ਰਹਿਣ।